ਜਿੰਮ ਦੇ ਵਿੱਚ ਲੋਹੇ ਨਾਲ ਖਹਿ ਖਹਿ ਕੇ ਗੈਂਡੇ ਵਰਗਾ ਸਰੀਰ ਬਣਾ ਲੈਣ ਦੇ ਨਾਲ ਜ਼ਰੂਰੀ ਨਹੀਂ ਕਿ ਉਸ ਐਡੇ ਵੱਡੇ ਬੇਸਾਈਜ਼ੇ ਸਰੀਰ ਦੇ ਵਿੱਚ ਦਿਮਾਗ ਤੰਦਰੁਸਤ ਤੇ ਅਕਲਮੰਦ ਵੀ ਹੋਵੇ। ਮੈਂ ਗੱਲ ਕਰ ਰਿਹਾ ਹਾਂ ਜੀ salman khan ਦੇ ਪਰਸਨਲ ਬਾਡੀ ਟ੍ਰੇਨਰ ਰਹਿ ਚੁੱਕੇ ਇੱਕ ਹਾਥੀਨੁਮਾ ਬੰਦੇ ਦੀ, ਜਿਸ ਦਾ ਨਾਮ ਹੈ ਵਰਿੰਦਰ ਸਿੰਘ ਘੁੰਮਣ। ਇਹਨੇ ਜਿਹੜੀ ਆਪਦੀ ਬੇਇੱਜ਼ਤੀ ਕਰਾਈ ਆ ਨਾ, ਮੈਨੂੰ ਪਤਾ ਵੀ ਤੁਸੀਂ ਹੱਸੇ ਬਿਨਾਂ ਰਹਿ ਹੀ ਨਹੀਂ ਸਕਦੇ। ਇਹਨੇ ਕੀ ਕੀਤਾ ਜੀ, ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਕੱਛਾ ਪਾ ਕੇ ਇਕੱਲਾ ਨਾ, ਆਪਣੇ 1 ਮਿਲੀਅਨ ਫੋਲੋਅਰਸ ਹੋਣ ਦੀ ਖੁਸ਼ੀ ਦੇ ਵਿੱਚ ਅੱਧਾ ਕੱਛਾ ਲਾਹ ਕੇ ਇਹਨੇ ਫੋਟੋ ਪਾਈ ਤੇ ਥੱਲੇ ਕੈਪਸ਼ਨ ਦੇ ਵਿੱਚ ਲਿਖਿਆ ਵੀ "Thank you so much for 1 million", ਮਤਲਬ ਕਿ ਲੋਕਾਂ ਦਾ ਧੰਨਵਾਦ ਕੀਤਾ ਆਪਦੇ ਫੈਨਸ ਦਾ। ਪਰ ਹੁੰਦਾ ਕੀ ਆ ਜੀ, ਉਸ ਤੋਂ ਬਾਅਦ ਇਸ ਗੈਂਡੇ ਨੇ ਆਪਣੇ ਪੈਰਾਂ ਤੇ ਐਸਾ ਆਪ ਹੀ ਕੁਹਾੜਾ ਮਾਰਿਆ ਕਿ ਹੁਣ ਤੱਕ ਇਹਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਇਹਨੇ ਉਸ ਤੋਂ ਬਾਅਦ ਜੀ ਪੰਗਾ ਲੈ ਲਿਆ diljit dosanjh ਦੇ ਨਾਲ। ਦਿਲਜੀਤ ਨੂੰ ਇਹਨੇ ਬੋਲਤਾ, ਕਹਿੰਦਾ ਜੀ ਉਹਦਾ ਬਾਈਕਾਟ ਹੋਣਾ ਚਾਹੀਦਾ, ਕੋਈ ਜੋ ਮਰਜ਼ੀ ਕਹੇ, ਮੈਂ ਤਾਂ ਇਹ ਕਹਿਣਾ ਵੀ ਦਿਲਜੀਤ ਆ ਨਾ ਜਿਹੜਾ, ਉਹ ਨਕਲੀ ਸਰਦਾਰ ਆ, ਉਹ ਭਾਰਤ ਦੇ ਖਿਲਾਫ ਚੱਲਦਾ। ਹੁਣ ਉਹਦੇ ਕੋਲੇ ਅਮਰੀਕਾ ਦੀ ਨਾਗਰਿਕਤਾ ਤੇ ਉਹਨੂੰ ਪਤਾ ਵੀ ਹੁਣ ਮੈਂ ਭਾਰਤੀ ਰਿਹਾ ਨਹੀਂ। ਹੁਣ ਉਹਦੇ ਮਨ ਦੇ ਵਿੱਚ ਪਹਿਲਾਂ ਵਰਗਾ ਆਪਦੇ ਦੇਸ਼ ਦਾ ਪ੍ਰੇਮ ਤੇ ਦੇਸ਼ ਭਗਤੀ ਰਹੀ ਹੋਈ ਨਹੀਂ। ਬਸ ਫੇਰ ਕੀ ਸੀ ਜੀ, ਵਿਚਾਰੇ ਦੇ 1 ਮਿਲੀਅਨ ਪੂਰੇ ਹੋਣ ਦੀ ਖੁਸ਼ੀ ਮਨਾਉਣ ਤੋਂ ਪਹਿਲਾਂ ਹੀ ਉਸਦੇ ਜਿਹੜੇ ਫੋਲੋਅਰ ਸੀ, ਉਹਨਾਂ ਨੇ ਉਹਦੇ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਆਹ ਫੋਲੋਅਰ ਵਿਚਾਰੇ ਦੇ ਕਿੰਨੇ ਰਹਿ ਗਏ, ਆਪਦੇ ਅੱਖੀਂ ਦੇਖ ਲਓ। ਆ ਜਿਹੜਾ ਇਹਨੇ ਅੱਧਾ ਕੱਛਾ ਲਾਹ ਕੇ ਧੰਨਵਾਦ ਕਰਨ ਲਈ 1 ਮਿਲੀਅਨ ਵਾਲੀ ਫੋਟੋ ਪਾਈ ਸੀ, ਲੋਕਾਂ ਨੇ ਕਿਹਾ ਵੀ ਹੁਣ ਤੇਰਾ ਅਸੀਂ ਪੂਰਾ ਹੀ ਕੱਛਾ ਲਾਹਾਂਗੇ। ਹੁਣ ਮੈਨੂੰ ਦੱਸੋ ਵੀ ਮੈਂ ਗਲਤ ਬੋਲਦਾ? ਕਰਤਾ ਕਿ ਨਹੀਂ ਲੋਕਾਂ ਨੇ ਜਮਾਂ ਹੀ ਨੰਗਾ? ਇਹ ਆ ਦਿਲਜੀਤ ਦੀ POWER. ਪੰਗੇ ਨਾ ਲਓ ਜੇ ਕੰਮ ਕਰਨਾ ਇੰਡਸਟਰੀ 'ਚ, ਨਹੀਂ ਤਾਂ ਸਾਰਿਆਂ ਦੇ ਕੱਛੇ ਐਂ ਹੀ ਲਹਿਣਗੇ।